ਤਾਂ ਗਾਇਸ, ਸਤਿ ਸ਼੍ਰੀ ਅਕਾਲ ਸਾਰੇ ਤੁਹਾਡਾ ਸਵਾਗਤ ਹੈ ਸਾਡੇ YouTube channel Sade pinda wale ਤੇ। ਤਾਂ ਅੱਜ ਅਸੀਂ ਲਾਉਣ ਲੱਗੇ ਆ ਸਾਉਣ ਮਹੀਨੇ ਦੀਆਂ ਤੀਆਂ। ਤਾਂ ਹੁਣ ਮੇਰੀ ਫਰੈਂਡਸ ਆ ਗਈਆਂ, ਤਾਂ ਹਜੇ ਇੱਕ ਦੋ ਫਰੈਂਡਸ ਨੇ ਆਉਣਾ, ਫਿਰ ਅਸੀਂ ਲਾਵਾਂਗੇ ਤੀਆਂ। ਤਾਂ ਹੁਣ ਤੁਹਾਨੂੰ ਮਿਲਦੇ ਆ।
ਨੱਚ ਲੈਣ ਜਾਓ, ਪਾਓ ਬੋਲੀਆਂ ਕਰੋ ਚਿੱਤਰਾਰੀ।
ਆ ਗਿਆ ਨੀ ਕੁੜੀਓ ਸਾਉਣ ਆ ਗਿਆ, ਬੂੰਦਾਂ ਬਾਂਦੀ ਬੂੰਦਾਂ ਬਾਂਦੀ ਪਾਉਣ ਆ ਗਿਆ ਨੀ ਅਮਲੀ, ਨੀ ਅਮਲੀ, ਸਾਰਾ ਸਾਲ ਨਹਾਉਂਦਾ ਨੰਨਾ ਸਾਉਣ ਆ ਗਿਆ ਨੀ ਅਮਲੀ, ਸਾਰਾ ਸਾਲ ਨਹਾਉਂਦਾ।
ਇੱਕ ਖੰਡ ਦੀ ਪੁੜੀ, ਇੱਕ ਚਾਹ ਦੀ ਪੁੜੀ, ਇੱਕ ਖੰਡ ਦੀ ਪੁੜੀ, ਇੱਕ ਚਾਹ ਦੀ ਪੁੜੀ। ਆਜਾ ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਜਾ ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ।
ਗੱਡੇ ਗਡੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ, ਗੱਡੇ ਗਡੀਰੇ ਵਾਲਿਆ ਗੱਡਾ ਹੌਲੀ ਹੌਲੀ ਤੋਰ। ਮੇਰੇ ਦੁੱਖਣ ਕੰਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੌਲ, ਮੇਰਾ ਮਾਹੀ ਗੜਵਾ ਕਾਲੇ ਰੰਗ ਦਾ। ਸੀ ਮੇਲੇ ਝੁੱਡੂ ਮਗਰੇ ਮਗਰੇ ਆ ਗਿਆ, ਮੈਂ ਗਈ ਸੀ ਮੇਲੇ ਝੁੱਡੂ ਮਗਰੇ ਮਗਰੇ। ਮੈਂ ਖਾਧੀਆਂ ਖਿੱਲਾਂ ਝੁੱਡੂ ਗੋਲ ਗੱਪੇ ਖਾ ਗਿਆ। ਨੀ ਫਿਰ ਕੀ ਹੋਇਆ, ਹੋਣਾ ਕੀ ਸੀ, ਅੜ ਗਿਆ ਨੀ ਗੋਲ ਗੱਪਾ ਉਹਦੇ ਸਾਹਮਣੇ, ਅੜ ਗਿਆ ਨੀ ਗੋਲ ਗੱਪਾ। ਵੜਿਆ ਨੇ ਊਠ ਲੱਗਣੇ ਮੋਰਿੰਡੇ ਨੂੰ, ਊਠਾਂ ਵੜਿਆ ਨੇ ਊਠ ਲੱਗਣੇ ਮੋਰਿੰਡੇ ਨੂੰ। ਮੈਂ ਨੀ ਸਹੁਰੇ ਜਾਣਾ ਸਾਵਣ ਲਾਉਂਦਾ ਨੀ ਪਿੰਡੇ, ਮੈਂ ਨੀ ਸਹੁਰੇ ਜਾਣਾ ਸਾਵਣ ਲਾਉਂਦਾ ਨੀ ਪਿੰਡੇ। ਇੱਕ ਸਰਫ ਦੀ ਪੁੜੀ, ਇੱਕ ਖੰਡ ਦੀ ਪੁੜੀ, ਇੱਕ ਸਰਫ ਦੀ ਪੁੜੀ, ਇੱਕ ਖੰਡ ਦੀ ਪੁੜੀ। ਜੇ ਤੂੰ ਮੈਂ ਨੱਸ ਦਾ ਮੁੰਡਾ, ਮੈਂ ਵੀ ਮੈਡਮ ਦੀ ਕੁੜੀ। ਜੇ ਤੂੰ ਨੱਸ ਦਾ ਮੁੰਡਾ, ਮੈਂ ਵੀ ਮੈਡਮ ਦੀ ਕੁੜੀ। ਉੱਚੇ ਟਿੱਬੇ ਮੈਂ ਪਾਥੀਆਂ ਪਾਥਦੀ, ਉੱਚੇ ਟਿੱਬੇ ਮੈਂ ਪਾਥੀਆਂ ਪਾਥਦੀ, ਕੋਲ ਦੀ ਲੰਘਿਆ ਹਾਥੀ। ਜੇ ਮੈਨੂੰ ਪਤਾ ਹੁੰਦਾ ਉਹਦੇ ਸਿਰ 'ਚ ਮਾਰਦੀ ਪਾਥੀ, ਜੇ ਮੈਨੂੰ ਪਤਾ ਹੁੰਦਾ ਸਿਰ 'ਚ ਮਾਰਦੀ ਪਾਥੀ।
ਗਿੱਧਾ। ਕੇ ਵਰਸੇਗੀ ਅੱਜ ਨੱਚ ਲੈ ਸਵੇਰੇ।
ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੇਰੀ ਸੱਸ ਬੜੀ ਕਪੱਤੀ, ਮੈਨੂੰ ਪਾਉਣ ਨਾ ਦੇਵੇ ਜੁੱਤੀ। ਮੈਂ ਵੀ ਜੁੱਤੀ ਪਾਉਣੀ ਆ, ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀਆਂ ਮੈਂ ਵੀ ਪਾਉਣੀ ਆ। ਮੁੰਡਿਆ ਰਾਜੀ ਰਹਿ ਜਾ ਗੁੱਸੇ ਤੇਰੀਆਂ ਬਾਗਾਂ ਦੇ ਵਿੱਚ ਕੋਇਲ ਬੋਲਦੀ ਕਰਦੀ ਏਕੇ ਏਕੇ, ਬਾਗਾਂ ਦੇ ਵਿੱਚ ਕੋਇਲ ਬੋਲਦੀ ਕਰਦੀ ਏਕੇ ਏਕੇ।
ਸਰਦਾਰ ਵੀਰ ਮੇਰਾ ਨੀ ਪੈਰਾਂ ਨੂੰ ਮੱਥਾ ਟੇਕੇ, ਸਰਦਾਰ ਵੀਰ ਮੇਰਾ ਨੀ
ਪੈਰਾਂ ਨੂੰ ਮੱਥਾ ਟੇਕੇ, ਸਰਦਾਰ।
ਸੇਵੀਆਂ, ਆਓ ਵੀਰ ਮੇਰਾ ਕੁੜੀ ਜਾਓ, ਹੱਥ ਛੱਡ ਰੁਮਾਲ ਪੱਲੇ ਸੇਵੀਆਂ।
ਹਾਂ। ਸੋਹਣੇ ਗੁਰੂ।
ਹੋਰਾਂ ਦੇ ਜੀਜੇ ਦਾ ਲੰਮ ਲੰਮੇ, ਹੋਰਾਂ ਦੇ ਜੀਜੇ ਦਾ ਲੰਮ ਲੰਮੇ, ਮੇਰਾ ਜੀਜਾ ਵੇਚਦਾ ਨੀ, ਖੜਾ ਅੱਡੇ ਤੇ ਸਮੋਸੇ ਵੇਚਦਾ ਨੀ, ਨਾਲੇ ਟਿੱਕੀਆਂ ਪਕੌੜੇ ਵੇਚਦਾ ਨੀ, ਖੜਾ ਅੱਡੇ ਤੇ ਸਮੋਸੇ ਵੇਚਦਾ ਨੀ।
ਹੋਰਾਂ ਦੇ ਜੀਜੇ ਲੰਮ ਤੇ ਲੰਮੇ, ਮੇਰਾ ਜੀ, ਨਹੀਂ, ਨਹੀਂ, ਐ ਨਹੀਂ ਸੀ। ਤੇ ਮੇਰਾ ਜੀਜਾ ਬੱਸ ਵਿੱਚ ਨੀ, ਪਾਟੀ ਕੋਸਣੀ ਦੇ ਨਾਲ। ਖੋਹਾ ਲਵਾਇਆ ਛੋਟੇ ਵੀਰ ਨੇ ਟੋਬਣ ਮੇਰੇ ਵੀਰਾਂ ਦੀ, ਟੋਬਣ ਮੇਰੇ ਵੀਰਾਂ ਦੀ। ਵੱਡਾ ਵੀਰ ਵੱਡਾ ਦੇਊਗਾ, ਛੋਟਾ ਦੇਊਗਾ ਵੱਡਾ ਵੀਰ, ਵੱਡਾ ਵੀਰ। ਕੌਲਾ ਕਰਦਾ ਸਾਗ ਦਾ, ਨੱਚਣਗੇ ਫਰਾੜ ਦੀਆਂ।
ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ, ਕਾਲੀ ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ, ਕਾਲੂ ਮਾਰਦਾ ਜੱਟਾ ਲਲਕਾਰੇ, ਬਈ ਮੈਂ ਵੀ ਜੱਟੀ ਮੁੱਟਰਾਂ ਦੀ, ਮਾਰੂ ਘੋਟ ਨਾ ਦੱਸਾਂ ਦੂ ਬੰਗੂ ਤਾਰੇ, ਬਈ ਮੈਂ ਵੀ ਜੱਟੀ ਮੁੱਟਰਾਂ ਦੀ।
ਚੱਲੋ ਦਾਦਾ।
ਏਡਾ ਜੂੜਾ ਸੱਸ ਮੇਰੀ ਦਾ, ਏਡਾ ਜੂੜਾ ਤੇ ਪੱਤਾ ਪਾਨ ਦਾ। ਸੱਸ ਮੇਰੀ ਮੁੰਡਾ ਲੈ ਗਿਆ, ਲੈ ਗਿਆ ਪਾਕਿਸਤਾਨ ਦਾ। ਸੱਸ ਮੇਰੀ ਨੂੰ ਮੁੰਡਾ ਲੈ ਗਿਆ, ਮੁੰਡਾ ਲੈ ਗਿਆ ਪਾਕਿਸਤਾਨ ਦਾ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ। ਵਗਦੀ ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ, ਵਗਦੀ ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ, ਇੱਕ ਘੁੱਗੀ ਉੱਡ ਗਈ ਪੈ ਗਿਆ ਵਿਛੋੜਾ।
ਨਦੀ ਵਿੱਚ ਮਿੱਟੀ ਦੀਆਂ ਢੇਰੀਆਂ, ਵਗਦੀ ਨਦੀ ਵਿੱਚ ਮਿੱਟੀ ਦੀਆਂ ਢੇਰੀਆਂ, ਮੂਹਰੇ ਬਾਬਾ
ਨਾਨਕ, ਪਿੱਛੇ ਸੰਗਤਾਂ ਬਥੇਰੀਆਂ।
ਨਾਨਕ, ਪਿੱਛੇ ਸੰਗਤਾਂ ਬਥੇਰੀਆਂ।
ਵਗਦੀ ਨਦੀ ਦੇ ਵਿੱਚ ਟਿੰਡਾਂ ਦੀਆਂ ਤਾੜੀਆਂ, ਗਲ ਪਈਆਂ ਨੀ ਜਿੰਨਾ ਰਹਿਣਾ। ਪੁਰਾਣਾ ਵਿੱਚ ਦੀ ਜਿੰਦੇ ਤਾਰੇ ਨੀ ਵੀਰ ਮੇਰਾ ਨਿੱਕਾ ਜਿਹਾ। ਪਟਵਾਰੀ ਧੁੱਪੇ ਨੀ ਜ਼ਮੀਨ ਕੱਚਦਾ ਵੀਰ।
ਇੱਧਰ ਕੰਡਾ, ਇੱਧਰ ਕੰਡਾ, ਵਿੱਚ ਕੰਡਾ ਦੇ ਰਾਹੀ, ਰਾਹੀ ਰੂਈ ਵੇਚ ਕੇ ਮੈਂ ਭੋਲੀ ਨੱਤ ਕਰਾਈ। ਭੋਲੀ ਨੱਤ ਦਾ ਟੁੱਟ ਗਿਆ ਕੁੰਡਾ, ਕਿਸੇ ਕੰਮ ਨਾ ਆਈ। ਪਾਸੇ ਹਟ ਜਾ ਬਾਲਮਾ, ਮੇਰੀ ਰੇਲ ਗੱਡੀ ਆਈ। ਪਾਸੇ ਹਟ ਜਾ ਬਾਲਮਾ, ਮੇਰੀ ਰੇਲ ਗੱਡੀ ਆਈ।
ਗਿੱਧਾ ਪਾਓ, ਗਿੱਧਾ।
ਪਾਸੇ ਹਟ ਜਾ ਬਾਲਮਾ, ਮੇਰੀ ਰੇਲ ਗੱਡੀ ਆਈ।
ਪੱਠੇ ਲਿਆਂਦੇ ਵੀਰ ਮੇਰੇ ਨੇ, ਪੱਠੇ ਲਿਆਂਦੇ, ਵਿੱਚੋਂ ਨਿਕਲੀ ਫੁੱਟ। ਨਾਲ ਜਾਵਾਂਗੇ, ਨਾਲ ਜਾਵਾਂਗੇ,
ਨਾਲ ਜਾਊਗੀ ਮੋਟਰ ਵੀਰ।
ਵੀਰ ਮੇਰਾ ਨਿਕਲੀ ਕਚਰੀ ਨੀ ਵੀਰ ਮੇਰਾ ਭੋਲਾ ਜਿਹਾ, ਭਾਬੋ ਮੇਰੀ ਕਚਰੀ ਨੀ ਵੀਰ ਮੇਰਾ ਭੋਲਾ ਜਿਹਾ, ਭਾਬੋ ਮੇਰੀ ਕਚਰੀ।
ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾਅ। ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗਦੇ ਆਵਾਂਗੇ, ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗਦੇ ਆਵਾਂਗੇ। ਉੜਦਾ ਉੜਦਾ ਮੋਰ ਮੇਰੀ ਚੀਚੀ ਤੇ ਬਹਿ ਗਿਆ,
ਉੜਦਾ ਉੜਦਾ ਮੋਰ ਮੇਰੀ ਚੀਚੀ ਤੇ
ਬਹਿ ਗਿਆ। ਸ਼ੂ ਸ਼ਾ ਕਰਕੇ ਉਡਾ ਦਿੰਦੀ ਆਂ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਦੀ ਆਂ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਦੀ ਆਂ, ਤੈਨੂੰ ਗਿੱਧੇ ਵਿੱਚ ਨੱਚਣਾ ਸਿਖਾ ਦਿੰਦੀ ਆਂ।
ਬੁੱਟਰ ਪਿੰਡ ਖਰਾਬ, ਇੱਧਰ ਵਾਜਾ ਹੈ ਨੀ, ਬੰਦੇ ਕੌਲਿਆਂ ਦਾ ਮੇਲਾ, ਇੱਧਰ ਵਾਜਾ ਹੈ ਨੀ, ਬੰਦੇ।
ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ। ਭੱਜੋ ਵੇ ਵੀਰੋ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੇ ਵੀਰੋ ਬਾਪੂ ਕੱਲਾ ਮੱਝਾਂ ਚਾਰਦਾ।
ਭੱਜੇ ਸੀ ਬਥੇਰੇ, ਬਾਪੂ ਅੱਗੋਂ ਸੋਟਾ ਮਾਰਦਾ।
ਭੱਜੇ ਸੀ ਬਥੇਰੇ, ਬਾਪੂ ਅੱਗੋਂ ਸੋਟਾ ਮਾਰਦਾ। 1 ਰੁਪਈਆ ਜੁੱਤੀ ਚੱਕਣੀ ਨਾ ਆਵੇ, ਵੀਰ ਗਿਆ ਪਰਦੇਸ ਭਾਬੋ ਰੱਖਣੀ ਨਾ ਆਵੇ।
ਕੁੜੀ ਨੂੰ ਤਾਂ
ਸੱਸ ਮਾਜੀ ਦੇ ਮੰਗੇ ਗਰਮੇ ਗਰਮੇ ਰੋਣੇ।
ਪਾਉਣੇ। ਸੱਸ ਮੇਰੀ ਨੇ ਮੁੰਡੇ ਜੰਮੇ, ਜੰਮੇ ਗਾਣੇ ਪਾਉਣੇ। ਕਹਿੰਦੇ ਅਸੀਂ ਕਾਲੇ ਕੱਛੇ ਪਾਉਣੇ, ਕਹਿੰਦੇ ਅਸੀਂ ਕਾਲੇ ਕੱਛੇ ਪਾਉਣੇ, ਕਹਿੰਦੇ ਅਸੀਂ ਕਾਲੇ ਕੱਛੇ ਪਾਉਣੇ। ਸੱਸ ਮੇਰੀ ਨੇ ਮੁੰਡੇ ਜੰਮੇ, ਜੰਮੇ, ਜੰਮੇ ਬਾਈ। ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ। ਕਿਹਨੂੰ ਕਿਹਨੂੰ ਦੁੱਧ ਪਿਲਾਵਾਂ, ਕਿਹਨੂੰ ਕਿਹਨੂੰ ਦਵਾਈ।
ਬਿੱਲੀ ਆਈ,
ਸੌਂ ਚੁੱਪ ਕਰਕੇ ਮਾਣੋ ਬਿੱਲੀ ਆਈ, ਸੌਂ ਚੁੱਪ ਕਰਕੇ ਮਾਣੋ ਬਿੱਲੀ ਆਈ। ਮੁੰਡੇ ਜੰਮੇ ਜੰਮੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ ਜੰਮੇ ਲਾਰੇ ਢੇਰ। ਵੇਖੇ ਲੈ ਜੋ ਬੀਕਾਨੇਰ, ਵੇਖੇ ਲੈ ਜੋ ਬੀਕਾਨੇਰ। ਆੜੂ, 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 ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ, ਭੂਆ ਐਸ਼ ਕਰੇ, ਫੁੱਫੜ ਮਾਰੇ ਝਾੜੂ, ਭੂਆ ਐਸ਼ ਕਰੇ। ਮੇਰੀ ਚਾਚੀ ਬੜੀ ਸ਼ੌਕੀਨ, ਉਹਦੀ ਸੁਰ ਤੇ ਕਰੀ। ਮੇਰੀ ਚਾਚੀ ਬੜੀ ਸ਼ੌਕੀਨ, ਉਹਦੀ ਕੋਠੀ ਦੇ ਨਾਲ। ਚਾਚੇ ਨੇ ਚਲਾਇਆ ਜਾਗੋ ਜਾਗੋ ਆਇਆ, ਸ਼ਾਵਾ ਬਾਈ ਹੁਣ ਜਾਗੋ ਆਇਆ, ਸ਼ਾਵਾ ਬਾਈ ਹੁਣ ਜਾਗੋ। ਆਏ ਨੇ ਬਈ ਨਾਨਕੇ, ਆਏ ਨੇ ਬਈ ਆਏ, ਕੁਛ ਲਿਆਏ ਨੇ ਬਈ, ਕੀ ਕੁਛ ਲਿਆਏ ਨੇ? ਲਿਆਉਣਾ ਕੀ ਸੀ ਲਿਆਏ, ਛਾਪਾ ਛੱਲੇ ਵੇਖ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ, ਹੋ ਗਈ ਸ਼ਰੀਕੇ ਦੇ, ਹੋ ਗਈ ਬੱਲੇ ਬੱਲੇ।
ਹਰੇ ਪੱਤਿਆਂ ਦੀ ਚਟਨੀ ਬਣਾਵਾਂਗੇ, ਹਰੇ ਹਰੇ ਪੱਤਿਆਂ ਦੀ ਚਟਨੀ ਬਣਾਵਾਂਗੇ, ਛਾਵੇਂ ਬਹਿ ਕੇ ਖਾਵਾਂਗੇ, 26 ਜਨਵਰੀ ਨੂੰ ਕਿੱਕਰ ਪਾਵਾਂਗੇ,
26 ਜਨਵਰੀ ਬਣਾਵਾਂਗੇ, ਹਰੇ ਹਰੇ ਪੱਤਿਆਂ ਦੀ ਚਟਨੀ ਬਣਾਵਾਂਗੇ, ਛਾਵੇਂ ਬੈਠ ਕੇ ਖਾਵਾਂਗੇ, 26 ਜਨਵਰੀ ਨੂੰ ਕਿੱਕਰ।
ਖੁਸ਼ੀ ਇਹਨੂੰ ਨਾ ਸਿੱਟ ਦੇ।
ਨਹੀਂ, ਤਾਂ ਇੱਧਰ ਦੀ ਕੱਢ, ਖੁਸ਼ੀ ਇੱਧਰ ਦੀ।
ਮੰਮਾ, ਕਿਵੇਂ ਬੈਠੀ ਇੱਥੇ? ਆਲੂ, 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 ਮੁੰਡਾ ਵਿਆਹ ਦਿਓ, ਗਿੱਧਾ ਹੋ ਗਿਆ ਚਾਲੂ, ਗਿੱਧਾ ਹੋ ਗਿਆ ਚਾਲੂ, ਹੋ ਗਿਆ। ਸਟਾਰਟਿੰਗ ਦੇ ਪਾਉਣੀ ਸੀ। ਮੇਰੇ ਨੇ ਪੱਠੇ ਲਿਆਂਦੇ ਵੀਰ, ਮੇਰੇ ਨੇ ਪੱਠੇ ਲਿਆਂਦੇ, ਵਿੱਚੋਂ ਨਿਕਲਿਆ ਤਾਰਾ, ਵੀਰ ਵਿਆਹਾਂਗੇ, ਨਾਲ ਜਾਂਦੀਆਂ ਕਾਰਾਂ, ਵੀਰ ਵਿਆਹਾਂਗੇ, ਨਾਲ ਜਾਂਦੀਆਂ ਕਾਰਾਂ, ਵੀਰ ਵਿਆਹਾਂਗੇ।
ਕਰੋ, ਬਹੁਤ ਬੋਲੀਆਂ ਪਾਈਆਂ, ਕਰੋ, ਬਹੁਤ ਬੋਲੀਆਂ ਪਾਈਆਂ, ਕਰੋ। ਸਾਰੇ ਬੱਚੇ, ਸਾਰੇ, ਸਾਰੇ ਫਰੰਟ ਕਰੋ।
ਅੰਤ ਬਰੰਤ ਕਰੋ, ਬਹੁਤ ਫਰੰਟ ਕਰੋ।